ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਤੇ ਦੀਵਾਲੀ ਕੱਲ੍ਹ ਸੀ, ਲੰਘ ਗਈ ਆ ਤੇ ਵਲੌਗ ਪਊਗਾ ਕੱਲ੍ਹ। ਮੇਰੀ ਤਬੀਅਤ ਬਿਲਕੁਲ ਵੀ ਠੀਕ ਨਹੀਂ ਸੀ, ਇਸ ਕਰਕੇ ਮੈਂ ਕੁਝ ਵੀ ਵਲੌਗ ਨਹੀਂ ਕੀਤਾ, ਕੁਝ ਵੀ ਨਹੀਂ ਬਣਾਇਆ, ਕਿਉਂਕਿ ਜੇ ਬੰਦਾ ਅੰਦਰੋਂ ਠੀਕ ਨਾ ਹੋਵੇ ਫਿਰ ਕੁਝ ਵੀ ਕਰਨ ਦਾ ਜੀ ਨਹੀਂ ਕਰਦਾ। ਬਟ ਦੀਵਾਲੀ ਕੱਲ੍ਹ ਆਪਾਂ ਸਾਰੇ ਦੀਵੇ ਵਗੈਰਾ ਜਗਾਏ, ਰੰਗੋਲੀ ਬਣਾਈ ਸੀ ਕਾਸ਼ਵੀ ਨੇ, ਤੇ ਹਰ ਵਾਰ ਮੈਂ ਬਣਾਉਂਦੀ ਹਾਂ, ਬਟ ਮੇਰਾ ਕੱਲ੍ਹ ਬਿਲਕੁਲ ਵੀ ਮੂਡ ਨਹੀਂ ਸੀਗਾ ਤੇ ਮੈਂ ਨਹੀਂ ਬਣਾ ਪਾਈ। ਤੇ ਕੱਲ੍ਹ ਦੀਵਾਲੀ ਮਿਲੀ ਮੰਮਾ ਜੀ ਤੋਂ, ਮੇਰੇ ਮਾਮਾ ਜੀ ਤੋਂ, ਮੇਰੇ ਨਾਨਕਿਆਂ ਤੋਂ। ਤੇ ਹਜੇ 7 ਸਾਲ ਹੋ ਗਏ, 7 ਸਾਲ ਹੋ ਚੱਲੇ ਆ ਮੇਰੇ ਵਿਆਹ ਨੂੰ, ਬਟ ਅਜੇ ਤੱਕ ਮੇਰੇ ਮਾਮਾ ਜੀ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੇ ਆ। ਹਮੇਸ਼ਾ ਹੀ ਜਿਹੜਾ ਵੀ ਫੈਸਟੀਵਲ ਆਉਂਦਾ ਮੈਨੂੰ ਜ਼ਰੂਰ ਜ਼ਰੂਰ ਦਿੰਦੇ ਆ। ਆਮ ਸੋ ਬਲੈਸਡ ਕਿ ਮੈਨੂੰ ਇਸ ਤਰ੍ਹਾਂ ਦੇ ਨਾਨਕੇ ਮਿਲੇ ਆ। ਨਾਨੀ ਤੋਂ ਬਾਅਦ ਵੀ ਉਹ ਬਹੁਤ ਜ਼ਿਆਦਾ ਮੈਨੂੰ ਪੁੱਛਦੇ ਆ, ਹਮੇਸ਼ਾ ਹੀ ਮੈਨੂੰ ਆਪਣੀ ਕੁੜੀ ਦੇ ਵਾਂਗ ਟਰੀਟ ਕਰਦੇ ਆ। ਕੁੜੀ ਘੱਟ, ਉਹ ਹਮੇਸ਼ਾ ਹੀ ਕਹਿੰਦੇ ਸੀਗੇ ਕਿ ਤੂੰ ਮੇਰਾ ਮੁੰਡਾ ਵਾ, ਤੇ ਅੱਜ ਤੱਕ ਵੀ ਉਹ ਇਸ ਤਰ੍ਹਾਂ ਹੀ ਮੈਨੂੰ ਟਰੀਟ ਕਰਦੇ ਨੇ। ਉਸ ਤੋਂ ਬਾਅਦ ਮੈਂ ਆ ਗਈ ਘਰ ਸਾਰਾ ਦੀਵਾਲੀ ਲੈ ਕੇ। ਘਰ ਆ ਕੇ ਮੇਰੀ ਤਬੀਅਤ ਇੰਨੀ ਖਰਾਬ ਹੋ ਗਈ ਸੀਗੀ, ਮੈਂ ਕੁਛ ਵੀ ਵਲੌਗ ਨਹੀਂ ਕੀਤਾ। ਤੁਸੀਂ ਅੱਜ ਦੀ ਮੇਰੀ ਵੀਡੀਓ ਵੇਖ ਲਈ ਹੋਣੀ ਆ ਕਿਰਨ ਮਾਨ 'ਚ, ਮੈਂ ਜਿਸ ਤਰ੍ਹਾਂ ਦੀ ਸੀਗੀ ਨਾ ਉਸ ਤਰ੍ਹਾਂ ਦੀ ਹੀ ਦੀਵਾਲੀ ਆਪਾਂ ਦੀਵੇ ਵਗੈਰਾ ਜਗਾਏ ਆ, ਥੋੜ੍ਹਾ ਬਹੁਤਾ ਕੀਤਾ ਜਿੰਨਾ ਕੁ ਹੋ ਸਕਦਾ ਸੀਗਾ। ਉਸ ਤੋਂ ਬਾਅਦ ਕੁਛ ਵੀ ਨਹੀਂ ਕੀਤਾ। ਜਦੋਂ ਬੰਦੇ ਦਾ ਮਨ ਨਾ ਠੀਕ ਹੋਵੇ ਫਿਰ ਕੁਛ ਵੀ ਕਰਨ ਨੂੰ ਜੀ ਨਹੀਂ ਕਰਦਾ। ਬਾਕੀ ਚਲੋ ਕੋਈ ਗੱਲ ਨਹੀਂ, ਸਭ ਕੁਛ ਸਰੀਰ ਦੇ ਨਾਲ ਹੀ ਆ। ਜੇ ਸਰੀਰ ਠੀਕ ਹੋਵੇ ਫਿਰ ਹੀ ਕੰਮ ਕਰਨ ਨੂੰ ਜੀ ਕਰਦਾ। ਜੇ ਸਾਡਾ ਸਰੀਰ ਹੀ ਨਾ ਠੀਕ ਹੋਵੇ ਫਿਰ ਕੁਛ ਵੀ ਕਰਨ ਨੂੰ ਜੀ ਨਹੀਂ ਕਰਦਾ। ਭਾਵੇਂ ਅੱਗੇ ਜੰਨਤ ਹੋਵੇ ਫਿਰ ਵੀ ਜੀ ਨਹੀਂ ਕਰਦਾ, ਚਾਂਦੀ ਪਈ ਹੋਵੇ, ਸੋਨਾ ਪਿਆ ਹੋਵੇ, ਬਟ ਜੇ ਆਪਣੀ ਬਾਡੀ ਠੀਕ ਨਾ ਨਾ ਹੋਵੇ ਕਿਸੇ ਨੂੰ ਕੁਛ ਵੀ ਬੁਲਾਉਣ ਚਲਾਉਣ ਦਾ ਜੀ ਨਹੀਂ ਕਰਦਾ। ਤੇ ਹੋਪ ਸੋ ਸਾਰੇ ਹਨਾ ਸਮਝ ਸਕਦੇ ਆ ਕਿ ਜਦੋਂ ਬੰਦੇ ਦਾ ਸਰੀਰ ਠੀਕ ਨਾ ਹੋਵੇ ਨਾ ਤੇ ਉਹਨੂੰ ਆਪਣਾ ਆਪ ਹੀ ਨਹੀਂ ਚੰਗਾ ਲੱਗਦਾ ਯਾਰ, ਉਹਨੇ ਦੂਸਰਿਆਂ ਨੂੰ ਕੀ ਕਰਨਾ। ਤੇ ਚਲੋ ਜੀ, ਹੁਣ ਆਪਾਂ ਸ਼ੂਟ ਵਾਸਤੇ ਅੱਜ ਰੈਡੀ ਹੋ ਚੁੱਕੇ ਹਾਂ, ਕਿਉਂਕਿ ਅੱਜ ਮੈਂ ਬਿਲਕੁਲ ਠੀਕ ਫੀਲ ਕਰ ਰਹੀ ਹਾਂ। ਬਾਬਾ ਜੀ ਦੀ ਕਿਰਪਾ ਦੇ ਨਾਲ ਮੈਂ ਬਿਲਕੁਲ ਠੀਕ ਹਾਂ ਅੱਜ। ਤੇ ਅੱਜ ਆਪਾਂ ਸ਼ੂਟ ਕਰਾਂਗੇ। ਮੰਮੀ ਗਏ ਆ ਜਰਾ, ਤੇ ਜਦੋਂ ਆਉਂਦੇ ਆ ਤੇ ਆਪਾਂ ਸਾਰੇ ਜਣੇ ਸ਼ੂਟ ਕਰਦੇ ਆ। ਹੁਣੇ ਸਾਰਿਆਂ ਦੇ ਫੋਨ ਆ ਜਾਣੇ ਆ, ਕਿਰਨ ਕੀ ਟਾਈਮਿੰਗ ਆ, ਕੀ ਟਾਈਮਿੰਗ ਆ। ਤੇ ਚਲੋ ਜੀ, ਸਾਰਿਆਂ ਨੂੰ ਦੀਵਾਲੀ ਦੀਆਂ ਤੇ ਹੁਣ ਕੱਲ੍ਹ ਟਿੱਕਾ ਆਉਣ ਲੱਗਿਆ, ਟਿੱਕੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। Thank you ਜੀ, ਲਵਲੀ ਲਵ you all. ਹੱਸਦੇ ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ, ਆਪਣਾ ਜਿੰਨੇ ਤੋਂ ਜਿੰਨਾ ਹੋ ਸਕੇ ਧਿਆਨ ਰੱਖੋ, ਕਿਉਂਕਿ ਇਹ ਬਹੁਤ ਜ਼ਿਆਦਾ ਆ ਰਿਹਾ ਕਿ 2025 ਬਹੁਤ ਜ਼ਿਆਦਾ ਭਾਰੀ ਆ, ਬਹੁਤ ਜ਼ਿਆਦਾ ਭਾਰੀ ਆ। ਸੋ ਇਸ ਤਰ੍ਹਾਂ ਜਿਹਨੂੰ ਜਿਹਨੂੰ ਲੱਗਦਾ ਵਾ ਕਿ 2025 'ਚ ਸਾਡੇ ਮਨ 'ਚੋਂ ਆਵਾਜ਼ ਆਈ ਹੈ ਸਾਨੂੰ ਇਹ ਨਹੀਂ ਕਰਨਾ ਚਾਹੀਦਾ, ਤੇ ਉਹ ਪਲੀਜ਼ ਨਾ ਕਰੋ, ਰਿਸਕ ਨਾ ਲਓ ਆਪਣੀ ਲਾਈਫ ਨੂੰ ਲੈ ਕੇ, ਕਿਉਂਕਿ ਲਾਈਫ ਸਿਰਫ ਇੱਕ ਵਾਰ ਮਿਲਦੀ ਆ, ਵਾਰ-ਵਾਰ ਨਹੀਂ ਮਿਲਦੀ।
ਲਾਈਫ ਬਹੁਤ ਹੀ ਜ਼ਿਆਦਾ ਕੀਮਤੀ ਆ। ਜਿਹੜੇ ਕਿ ਲਾਈਫ ਨੂੰ ਕੁਝ ਨਹੀਂ ਸਮਝਦੇ, ਉਹਨਾਂ ਵਾਸਤੇ ਇਹੋ ਹੀ ਆ ਕਿ ਲਾਈਫ ਸਿਰਫ ਇੱਕ ਵਾਰ ਮਿਲਦੀ ਆ। ਇਸ ਲਾਈਫ ਦੇ ਵਿੱਚ ਤੁਸੀਂ ਜਿੰਨਾ ਇੰਜੋਏ ਕਰ ਸਕਦੇ ਇੰਜੋਏ ਕਰੋ, ਜਿੰਨਾ ਤੁਸੀਂ ਰੱਬ ਦੀ ਭਗਤੀ ਕਰ ਸਕਦੇ, ਜਿੰਨਾ ਜੋ ਜੋ ਜਿਹਨੂੰ ਜਿਹਨੂੰ ਮੰਨਦਾ ਵਾ, ਰਾਮ ਨੂੰ ਮੰਨਦਾ, ਵਾਹਿਗੁਰੂ ਜੀ ਨੂੰ ਮੰਨਦਾ, ਜਿਹਨੂੰ ਵੀ ਮੰਨਦਾ, ਉਹਨੂੰ ਉਨਾ ਹੀ ਜ਼ਿਆਦਾ ਤੁਸੀਂ ਪ੍ਰੇਅਰ ਕਰੋ ਕਿ ਬਾਬਾ ਜੀ ਸਾਡੇ ਆਲੇ ਦੁਆਲੇ ਰਹੋ, ਸਾਡੀ ਰੱਖਿਆ ਕਰੋ, ਹਮੇਸ਼ਾ ਸਾਡੇ ਨਾਲ ਰਹੋ, ਤੁਸੀਂ ਸਾਡੇ ਸਹਾਈ ਜੇ, ਓਨਾ ਹੀ ਜ਼ਿਆਦਾ ਵਧੀਆ ਹੋਊਗਾ। ਇਸ ਕਰਕੇ ਸਾਰੇ ਜਾਣੇ ਸੇਫ ਰਹੋ, ਤੰਦਰੁਸਤ ਰਹੋ, ਆਪਣੀ ਸਿਹਤ ਦਾ ਜ਼ਿਆਦਾ ਤੋਂ ਜ਼ਿਆਦਾ ਧਿਆਨ ਰੱਖੋ, ਕਿਉਂਕਿ ਜੇ ਸਿਹਤ ਆ ਤਾਂ ਹੀ ਉਹ ਸਭ ਕੁਛ ਆ। ਚਲੋ ਜੀ, thank you ਸਾਰਿਆਂ ਨੂੰ, love you all, bye bye.
ਹਾਂਜੀ, ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ।
ਹੋ ਗਏ ਸਟਾਰਟ ਵੀਰੇ।
ਤੇ ਆ ਵੇਖੋ ਜੀ, ਆ ਕੀ ਕਰਦਾ, ਜਨਰੇਟਰ ਦਾ ਚਾਲੂ ਹੋ ਜਾਂਦਾ, ਟਿਕਦਾ ਹੀ ਨਹੀਂ। ਬਸ ਕਹੀ ਜਾਊਗਾ ਕਿ ਮੇਰੇ ਗਲੇ ਤੇ ਹੱਥ ਫੇਰੀ ਜਾਵੋ।
गले पे नहीं, सिर पे।
ਸਿਰ ਤੇ। ਉਹ ਵੇਖ, ਉਹ ਉਧਰ ਵੇਖ, ਲੱਤ ਵੇਖ ਉਹਦੀ ਕਿਸ ਤਰ੍ਹਾਂ ਚੱਲ ਪਈ, ਜਨਰੇਟਰ ਚੱਲ ਪਿਆ। ਸਿੰਬਾ ਬਸ ਕਰ ਸਿੰਬਾ। ਆ ਵੇਖਿਓ ਹੁਣੇ ਇਹਦਾ ਹੱਥ ਆਪਾਂ ਹੱਥ ਛੱਡਦੇ ਨਾ ਤੇ ਇਹਨੇ ਫੇਰ ਸਾਡਾ ਹੱਥ ਆਪਣੇ ਮੂੰਹ 'ਚ ਪਾਣਾ ਹੈਗਾ ਕਿ ਫੇਰ ਹੱਥ ਫੇਰੋ। ਠੀਕ ਹੈ, ਛੱਡੀ ਛੱਡੀ। ਆ ਵੇਖਿਓ ਹੁਣੇ, ਠੀਕ ਹੈ, ਛੱਡ ਦੇ, ਬਹਿ ਜਾ।
ਇਹ ਚੱਪਲ ਤੇ ਛੱਡ।
ਵੀ ਜਾਣਾ ਨਹੀਂ, ਮੇਰੇ ਹੱਥ ਫੇਰੀ ਜਾਓ। ਆ ਵੇਖੋ, ਇੱਧਰ ਵੇਖੋ। ਮੈਂ ਨਹੀਂ ਫੇਰਨਾ, ਮੈਂ ਨਹੀਂ ਫੇਰਨਾ।
मैं
ਬਸ ਇਸ ਤਰ੍ਹਾਂ ਕਰਨਾ, ਮੇਰੇ ਹੱਥ ਫੇਰੀ ਜਾਓ, ਮੈਨੂੰ ਪਿਆਰ ਕਰੀ ਜਾਓ। ਕਾਸ਼ੀ ਛੱਡ ਦੇ, ਤੂੰ ਮੈਨੂੰ ਛੱਡ ਦੇ, ਛੱਡ ਦੇ।
नहीं।
ਕਾਸ਼ੀ ਛੋੜ ਦੇ।
मेरा डॉग है, मैं तो फेरूंगा ही।
ਉਹਨੂੰ ਮਜ਼ਾ ਨਹੀਂ ਆਂਦਾ, ਤੂੰ ਵੀ ਫੇਰ ਵੇ ਦੋ ਦੋ ਕਿੱਡਾ ਉਹ ਵੇਖ ਤੇ ਤੂੰ ਰਹਿਣ ਦੇ। ਚੱਲ ਫੇਰ।